ਜੇ ਤੁਹਾਡਾ ਮਨ ਆਲੇ ਦੁਆਲੇ ਭੱਜਿਆ, ਸਿਮਰਨ ਚ ਨਾ ਲੱਗਿਆ, ਵਾਹਿਗੁਰੂ ਵਾਹਿਗੁਰੂ ਮੂੰਹ ਨਾਲ ਕਰੀ ਜਾਂਦਾ ਹੈ, ਮਨ ਤੇਰਾ ਫੁਰਨੇ ਲੈਣ ਤੋਂ ਨਹੀਂ ਹਟਿਆ, ਇੱਕ ਥਾਂ ਤੇ ਟਿਕਾ ਚ ਨਹੀਂ ਆਇਆ। ਇਸੇ ਰਾਤ ਆਪਣੇ ਮਨ ਨੂੰ ਪੁੱਛੀਓ, ਕਮਲਿਆ, ਇੰਨੇ ਸਾਲ ਗੁਰਦੁਆਰੇ ਕਰਨ ਕੀ ਜਾਂਦਾ ਰਿਹਾ ਤੂੰ? ਕੀ ਕਰਨ ਗਏ ਆਪਾਂ? ਜੇ 20 ਸਾਲ 30 ਸਾਲ ਸੰਗ ਤੇ ਜਾ ਕੇ, ਮੱਥਾ ਟੇਕ ਕੇ, ਬਾਬੇ ਨਾਨਕ ਦੇ ਵਿਹੜੇ ਜਾ ਕੇ ਜੇ ਤੂੰ ਅਜੇ 5 ਮਿੰਟ ਵੀ ਟਿਕਣਾ ਸ਼ੁਰੂ ਨਹੀਂ ਹੋਇਆ, ਉਹ ਗੁਰਦੁਆਰੇ ਕੀਤਾ ਕੀ ਜਾ ਕੇ ਅਸੀਂ? ਕੀ ਖੱਟਿਆ? ਆ ਬੱਚੇ ਛੋਟੇ ਛੋਟੇ ਤੁਹਾਡੇ ਸਕੂਲਾਂ 'ਚ ਪੜ੍ਹਦੇ ਨੇ, ਇਹਨਾਂ ਇੱਕ ਬੱਚਾ ਸਕੂਲ 'ਚ ਜਾਵੇ ਪੜ੍ਹਨ ਵਾਸਤੇ, 10 ਸਾਲ ਇੱਕੋ ਕਲਾਸ 'ਚ ਬੈਠਾ ਰਵੇ, ਤੁਸੀਂ ਉਹਨੂੰ ਕਹੋ, ਉਹ ਪੁੱਤ ਇੱਕੋ ਕਲਾਸ 'ਚ ਬੈਠਾ, ਅੱਗੇ ਨਹੀਂ ਗਿਆ, ਕੀ ਗੱਲ? ਉਹਨੂੰ ਕੋਈ ਡਿਗਰੀ ਮਿਲ ਜੂ? ਪ੍ਰੋਫੈਸਰ ਬਣ ਜੂ ਕਦੇ? ਟੀਚਰ ਬਣ ਜੂ ਕਦੇ? ਸਮਾਂ ਖਰਾਬ ਏ। ਜਾਂਦੇ ਨੂੰ ਵੀ 10 ਸਾਲ ਹੋ ਜਾਣ, ਬੈਠਾ ਵੀ ਇੱਕੋ ਕਲਾਸ 'ਚ ਰਵੇ, ਤਨ ਮਨ ਧਨ ਦੀ ਬਰਬਾਦੀ ਏ। ਇਹੀ ਹਾਲਾਤ ਸਾਡੇ ਨੇ। ਆਉਂਦਿਆਂ ਨੂੰ ਸਾਨੂੰ 50-50 ਸਾਲ ਹੋ ਗਏ, ਜਿੱਥੇ ਪਹਿਲਾਂ ਖੜੇ ਸੀ ਉੱਥੇ ਹੀ ਅੱਜ ਖੜੇ ਆ। ਖੜੇ ਕਿੱਦਾਂ? ਅਸੀਂ ਹਰ ਇੱਕ ਗੱਲ ਦੂਜੇ ਨੂੰ ਕਹਿੰਦੇ ਆ, ਵੇਖਿਆ ਤੈਨੂੰ ਪਤਾ ਨਹੀਂ ਕੀ ਫਲਾਣੇ ਦੀ ਕੁੜੀ ਕੈਨੇਡਾ ਗਈ ਸੀ, ਫਿਰ ਪਤਾ ਨਹੀਂ ਕਿੱਥੇ ਨਿਕਲ ਨੁਕਲ ਗਈ। ਅਸੀਂ ਕਰਦੇ ਆ ਗੱਲਾਂ। ਫਲਾਣੇ ਦਾ ਪੁੱਤ ਉੱਥੇ ਗਿਆ ਸੀ, ਪਤਾ ਨਹੀਂ ਕੀ ਬਣਿਆ ਉਹਦੇ ਨਾਲ। ਫਲਾਣੇ ਦੀ ਧੀ ਪੜ੍ਹਨ ਵਾਸਤੇ ਜਾਂਦੀ ਏ, ਪੜ੍ਹਨ ਥੋੜੀ ਜਾਂਦੀ, ਸਾਨੂੰ ਪਤਾ ਕੀ ਕਰਦੀ। ਜਦੋਂ ਐਂ ਕਰਦਾ ਹੈ। ਸੁਣਿਓ, ਸਾਡੇ ਘਰ ਵਿੱਚ 3, 4, 5, 7 ਮੈਂਬਰ ਹੁੰਦੇ ਨੇ, ਰੱਬ ਨਾ ਕਰੇ ਕਿਸੇ ਦੇ ਘਰ ਵਿੱਚ ਕੋਈ ਐਸਾ ਕਰਮ ਹੋ ਜੇ, ਕਦੇ ਕਿਸੇ ਨੇ ਕੋਠੇ ਚੜ੍ਹ ਕੇ ਰੌਲਾ ਨਹੀਂ ਪਾਇਆ ਹੋਏਗਾ ਵੀ ਸਾਡੇ ਘਰ 'ਚ। ਉਹ ਕਹਿੰਦੇ ਦਬਾਓ ਜੀ ਦਬਾਓ, ਗੱਲ ਦਬਾਓ, ਪਤਾ ਨਾ ਲੱਗ ਜੇ ਕਿਸੇ ਨੂੰ। ਤੇ ਜਦੋਂ ਗਵਾਂਢੀ ਦੇ ਹੋ ਜੇ, ਆਪਾਂ ਕਹਿੰਦੇ ਹਾਂ, ਕੋਈ ਪਿੰਡ ਦਾ ਕੋਨਾ ਛੱਡੋ, ਸ਼ਹਿਰ ਦਾ ਨਹੀਂ ਰਹਿਣ ਦੇਣਾ ਜਿੱਥੇ ਇਹਨਾਂ ਦੀ ਤੋਹੀਨ ਨਾ ਹੋਵੇ, ਬੇਇੱਜ਼ਤੀ ਨਾ ਹੋਵੇ। ਤੇ ਕੌਣ ਸੁਧਾਰੇਗਾ ਇਹਨੂੰ? ਕੌਣ ਸੁਧਾਰੇਗਾ? ਸੁਣਿਓ, ਪੁਰਾਣੇ ਸਮਿਆਂ 'ਚ ਪਤਾ ਕੀ ਹੁੰਦਾ ਸੀ? ਅਣਖਾਂ ਐਡੀਆਂ ਤਗੜੀਆਂ ਸੀ, ਜੇ ਕਿਸੇ ਨੇ ਨਾ, ਕਿਸੇ ਬਜ਼ੁਰਗ ਨੇ, ਪਿੰਡ ਦੇ ਬਜ਼ੁਰਗ ਨੇ ਪਿੰਡ ਦੀ ਕਿਤੇ ਧੀ ਵਿਆਹੀ ਹੋਣੀ ਕਿਸੇ ਦੇ ਘਰ, ਕਿਸੇ ਦੇ ਪਿੰਡ 'ਚ, ਕੋਈ ਰਿਸ਼ਤੇਦਾਰੀ ਨਹੀਂ, ਕੋਈ ਬੋਲਚਾਲ ਨਹੀਂ, ਬਜ਼ੁਰਗਾਂ ਨੇ ਪਤਾ ਕੀ ਕਰਨਾ? ਉਹਨਾਂ ਕਹਿਣਾ ਭਾਈ ਕਿਲੋ ਅੰਬ ਹੀ ਪਾ ਦੇ, ਸੇਬ ਪਾ ਦੇ। ਉਹਨਾਂ ਦੀ ਧੀ ਨਹੀਂ, ਪਿੰਡ ਦੀ ਧੀ ਇਹ, ਅਗਲੀ ਦਾ ਮਾਣ ਵਧੇਗਾ ਵੀ ਬਜ਼ੁਰਗ ਆਇਆ, ਨਾਲੇ ਰਿਸ਼ਤਾ ਕੋਈ ਨਹੀਂ, ਮਾਣ ਵਧੇਗਾ। ਹੁਣ ਕੀ ਏ? ਹੁਣ ਕਹਿੰਦੇ ਇੱਜ਼ਤ ਰਹਿਣ ਹੀ ਨਹੀਂ ਦੇਣੀ ਅਸੀਂ। ਅਸੀਂ ਇੰਨਾ ਜ਼ਿਆਦਾ ਅਸੀਂ ਆਪਣੇ ਆਪ 'ਚ ਹੰਕਾਰ ਚੁੱਕੇ ਹਾਂ, ਪਤਾ ਨਹੀਂ ਹੰਕਾਰ ਹੈ ਕਾਹਦਾ। ਜਦੋਂ ਅਸੀਂ ਕਿਸੇ ਦੇ ਔਗਣ ਫੋਲਦੇ ਹਾਂ, ਕਿਸੇ ਨੂੰ ਨਾ ਕਹੀਏ, ਮੈਂ ਵੀ ਤੁਹਾਡੇ ਵਿੱਚ ਆਉਣਾ, ਅਸੀਂ ਆਪਣੇ ਆਪ ਤੋਂ ਪੁੱਛੀਏ, ਉਹ ਮਨਾ ਤੂੰ ਕਰਦਾ ਕੀ ਫਿਰਦਾ ਹੈ?
ਆਪਣੇ ਆਪ ਤੋਂ। ਫਲਾਣਾ ਗੁਰਦੁਆਰੇ ਨਹੀਂ ਜਾਂਦਾ, ਉਹ ਲੰਗਰ 'ਚ ਸੇਵਾ ਨਹੀਂ ਕਰਦਾ, ਮੈਂ ਸਵੇਰੇ 3 ਵਜੇ ਉੱਠ ਕੇ ਇਕੱਲਾ ਹੀ ਮਰਦਾ ਰਹਿਣਾ, ਬਾਕੀ ਕੋਈ ਨਹੀਂ ਜਾਂਦਾ, ਮੈਂ ਤਾਂ ਐਂ ਹੋ ਗਿਆ, ਐਂ ਹੋ ਗਿਆ। ਉਹ ਤੂੰ ਆਪਣੇ ਵਾਸਤੇ ਕਰਨਾ ਹੈ, ਕਿਸੇ ਵਾਸਤੇ ਨਹੀਂ ਕਰਨਾ। ਰੋਟੀ ਤੂੰ ਖਾਧੀ, ਢਿੱਡ ਤੇਰਾ ਭਰਨਾ, ਕਿਸੇ ਦੂਜੇ ਦਾ ਨਹੀਂ। ਸੇਵਾ ਤੂੰ ਕੀਤੀ, ਜਿੰਨੀ ਕੁ ਹੁੰਦੀ ਤੂੰ ਕਰ ਲੈ। ਪਰ ਜੇ ਤੂੰ ਕਹੇ ਵੀ ਇੱਕ ਵਾਰੀ ਸੇਵਾ ਕਰਕੇ ਸਾਰੀ ਜ਼ਿੰਦਗੀ ਜਣਾਈ ਜਾਵੇਂ, ਲੈ ਮੈਂ ਤਾਂ ਮਰਿਆ ਫਿਰਦਾ ਸੀ ਇਹਨਾਂ ਦੇ ਪਿੱਛੇ, ਇਹਨਾਂ ਪਿੱਛੇ ਅਰਦਾਸਾਂ ਕਰੀਆਂ, ਇਹ ਤਾਂ ਡੁੱਬ ਚੱਲੇ ਸੀ, ਇਹ ਤਾਂ ਐਂ ਹੋ ਚੱਲੇ ਸੀ, ਇਹਨਾਂ ਦਾ ਸਿਆਪਾ ਮੈਂ ਕਰਦਾ 3 ਵਜੇ ਗੁਰਦੁਆਰੇ ਜਾ ਕੇ। ਜੇ ਸਵੇਰੇ ਗੁਰਦੁਆਰੇ ਜਾ ਕੇ ਸਾਰੀ ਦਿਹਾੜੀ ਟੱਬਰ ਨੂੰ ਜੀਣ ਹੀ ਨਹੀਂ ਦੇਣਾ, ਕਿਸੇ ਕੰਮ ਦਾ ਨਹੀਂ ਗੁਰਦੁਆਰੇ ਜਾਣਾ ਤੇਰਾ। ਇਹ ਤਾਂ ਤੂੰ ਆਪਣੇ ਵਾਸਤੇ ਕਰ ਰਿਹਾ, ਅਹਿਸਾਨ ਥੋੜੀ ਕਿਸੇ ਤੇ। ਤੇ ਸੰਗਤ ਦੇ ਚਰਨਾਂ 'ਚ ਮੈਂ ਬੇਨਤੀ ਕਰਦਾ, ਆਪਣੇ ਫਰਜ਼ ਪਛਾਣੀਏ। ਜੇ ਸਾਡੇ ਸੰਗਤ ਕਰਨ ਤੋਂ ਬਾਅਦ ਵੀ ਮਨ ਟਿਕ ਨਹੀਂ ਰਿਹਾ, ਸਿਮਰਨ ਕਰਨ ਦੀ ਆਦਤ ਨਹੀਂ ਪੈ ਰਹੀ, ਗੁਰੂ ਸਾਹਿਬ ਅੱਗੇ ਤਰਲਾ ਲੈ ਲਓ, ਮਹਾਰਾਜ ਸਾਨੂੰ ਬਖਸ਼ ਲੈ, ਹੁਣ ਤਾਂ ਬਖਸ਼ ਲੈ ਮਹਾਰਾਜ, ਕਿਤੇ ਕਿਰਪਾ ਕਰ ਦਿਓ ਸਾਡੇ ਤੇ, ਹੁਣ ਹੀ ਕਿਰਪਾ ਕਰ ਦਿਓ। ਤੇ ਚੇਤੇ ਰੱਖਿਓ, ਇੱਕ ਵਾਰੀ ਜਿੱਦਣ ਜੀਵਨ ਹਾਰ ਗਏ, ਮੁੜ ਕੇ ਹੱਥ ਨਹੀਂ ਆਉਣਾ। ਤੁਹਾਡੇ ਘਰਾਂ 'ਚ ਬਲਦ ਹੋਣਗੇ, ਕਦੇ ਬੋਲਦੇ ਵੇਖੇ ਨੇ? ਮੱਝਾਂ ਨੇ ਦੁੱਧ ਦਿੰਦੀਆਂ ਨੇ, ਕਦੇ ਬੋਲਦੀਆਂ ਵੇਖੀਆਂ ਤੁਸੀਂ? ਆ ਗੁਰੂ ਕੀ ਹਜ਼ੂਰੀ, ਇੱਥੇ ਕੋਈ ਕੂਕਰ ਆ ਜੇ ਨਾ, ਇੱਥੇ ਸੋਟੀ ਮਾਰ ਕੇ ਭਜਾ ਦਾਂਗੇ, ਤੇਰੇ ਬਹਿਣ ਦੀ ਜਗ੍ਹਾ ਨਹੀਂ, ਬੰਦੇ ਬਹਿੰਦੇ ਨੇ ਇੱਥੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਤੈਨੂੰ ਬਹਿਣ ਦਾ ਅਧਿਕਾਰ ਹੈ, ਇੱਥੇ ਕੋਈ ਪਸ਼ੂ ਪੰਛੀ ਨਹੀਂ ਆ ਸਕਦਾ। ਐਡੀ ਵੱਡੀ ਜੂਨ ਤੇਰੀ, ਤੇ ਕਿਉਂ ਨਹੀਂ ਸਮਝਦਾ? ਅਸਲ 'ਚ ਅਸੀਂ ਹਰ ਇੱਕ ਬੰਦੇ ਦੇ ਔਗਣ ਫੋਲਣੇ ਸ਼ੁਰੂ ਕਰਤੇ, ਆਪਣੇ ਵੱਲ ਨਹੀਂ ਵੇਖਿਆ ਵੀ ਅਸੀਂ ਕੀ ਆ। ਜਦੋਂ ਇੱਕ ਉਂਗਲ ਕਿਸੇ ਵੱਲ ਐ ਕਰਦੇ ਆ, ਤਿੰਨ ਸਾਡੇ ਵੱਲ ਵੀ ਆਉਂਦੇ। ਭਗਵਾਨ ਨਹੀਂ ਇੱਥੇ ਕੋਈ। ਤੇ ਮੈਂ ਹਮੇਸ਼ਾ ਬੇਨਤੀ ਕਰਦਾ ਹੁੰਨਾ, ਕੋਈ ਧੀ ਕਾਲਜ ਵਿੱਚ, America, Canada, England, India, Punjab ਜਿੱਥੇ ਪੜ੍ਹਦੇ ਹੋ, ਕੋਈ ਧੀ ਪੜ੍ਹਨ ਵਾਸਤੇ ਜਾਵੇ, ਉਹ ਆਪਣੇ ਪਿਓ ਦੀ ਤੇ ਭਰਾ ਦੀ ਪੱਗ ਦਾ ਖਿਆਲ ਰੱਖੇ, ਸਦਾ ਖਿਆਲ ਰੱਖੇ। ਤੇ ਕੋਈ ਪੁੱਤ ਪੜ੍ਹਨ ਜਾਵੇ, ਉਹ ਵੀ ਆਪਣੇ ਪਿਓ ਦੀ ਪੱਗ ਦਾ ਖਿਆਲ ਰੱਖੇ। ਕੱਲ ਨੂੰ ਸਭਾ 'ਚ ਬੈਠਾ ਹੋਵੇ ਤੇਰਾ ਪਿਓ, ਤੇ ਕੋਈ ਐਂ ਬਾਂਹ ਫੜ ਕੇ ਐਂ ਨਾ ਕਹਿ ਦੇ, ਉਹ ਬੋਲਣ ਨੂੰ ਮਰਦਾ ਹੈ, ਮੁੰਡਾ ਤਾਂ ਤੇਰਾ ਐਂ ਕਰ ਗਿਆ। ਇਹ ਨਾ ਸੁਣਨਾ ਪਵੇ। ਆਪਣੇ ਆਪ ਨੂੰ ਸੁਧਾਰੀਏ। ਤੇ ਗੁਰਦੁਆਰੇ ਆਈਦਾ ਹੀ ਇਸੇ ਕਰਕੇ, ਜੇ ਬਦਲਾਅ ਨਹੀਂ ਕਰੀ ਚਲੋ, ਆਈ ਚਲੋ ਜਿੰਨਾ ਚਿਰ ਮਰਜ਼ੀ। ਪਹਿਲਾਂ ਵੀ ਆਏ ਆ, ਹੁਣ ਵੀ ਆਏ ਆ, ਗਾਂਹ ਵੀ ਆਏ ਆ। ਕੀ ਕਰਨ ਜਾਂਦੇ ਹੋ ਜੀ? ਅਸੀਂ ਫਿਰ ਸੰਗ ਤੇ ਗਏ, ਫਿਰ ਬੱਲੇ ਬੱਲੇ ਬੜੇ ਲੰਗਰ ਲੱਗੇ ਸੀ ਉੱਥੇ। ਉਹ ਕੱਲ ਮੈਨੂੰ ਇੱਕ ਕਿਸੇ ਨੇ ਗੱਲ ਸੁਣਾਈ, ਕਹਿੰਦੇ ਬਾਬਾ ਜੀ ਰਸਤੇ 'ਚ ਲੱਗਿਆ ਸੀ ਫਰੂਟੀਆਂ ਦਾ ਲੰਗਰ।
ਠੰਡਿਆਂ ਦਾ। ਕਹਿੰਦੇ ਉਹ ਲੱਗਿਆ। ਕਹਿੰਦੇ ਇੱਕ ਬਜ਼ੁਰਗ ਮਾਤਾ, ਕਹਿੰਦੇ ਨਾਲੇ ਇੰਨਾ ਇੰਨਾ ਸਮਾਨ ਨਾਲ ਚੁੱਕੀ ਫਿਰੇ। ਕਹਿੰਦੇ ਅੱਗੋਂ ਟਰਾਲੀ ਆ ਗਈ, ਉਹਨੇ ਇਹ ਨਹੀਂ ਸੋਚ, ਟਰਾਲੀ ਦੀ ਪਰਵਾਹ ਨਹੀਂ ਕੀਤੀ, ਕਹਿੰਦੀ ਮੈਨੂੰ ਪੈਪਸੀ ਫੜਾ ਦੇ ਬਸ, ਨਾਲੇ ਪਹਿਲਾਂ ਇੰਨਾ ਚੁੱਕੀ ਫਿਰਦੀ, ਮਰ ਭਾਵੇਂ ਜਾਈਏ ਛੱਡਣਾ ਨਹੀਂ ਕੁਛ ਵੀ। ਲੰਗਰ ਲੋੜ ਵਾਸਤੇ ਹੁੰਦਾ ਹੈ, ਸਰੀਰ ਜਿੰਨੀ ਕੁ ਸਰੀਰ ਦੀ ਤ੍ਰਿਪਤੀ ਹੋ ਜਾਏ। ਹੁਣ ਤਾਂ ਹੋਰ ਹੀ ਕੁਛ ਹੈ ਨਾ। ਉਹ ਟਰਾਲੀਆਂ ਜਾਂਦੀਆਂ ਨੇ, ਅੱਧੀਆਂ ਤੋਂ ਜ਼ਿਆਦਾ ਤਾਂ ਪੈਪਸੀਆਂ ਦੀਆਂ ਭਰੀਆਂ ਮਿਲਣਗੀਆਂ। ਕਿਤੋਂ ਬਿਸਕੁਟ ਮਿਲ ਗਏ, ਕਿਤੋਂ ਪਕੌੜੇ ਮਿਲ ਗਏ, ਦੇਗ ਮਿਲ ਗਈ, ਜੋ ਮਿਲ ਗਿਆ ਲੱਦੀ ਗਏ। ਪਦਾਰਥ ਸੰਗਤ ਦੇ ਛਕਣ ਵਾਸਤੇ ਨੇ, ਛਕੋ। ਆ ਹੁਣ ਤੁਸੀਂ ਸੰਗਤਾਂ ਨੇ ਇੱਥੇ ਲੰਗਰ ਲਾਇਆ, ਗੁਰੂ ਕੀਆਂ ਸੰਗਤਾਂ ਆ ਰਹੀਆਂ, ਤੁਸੀਂ ਇੱਥੋਂ ਜਾਓਗੇ ਅੱਗੇ ਤੁਹਾਨੂੰ ਕੋਈ ਉਡੀਕੇਗਾ ਗੁਰੂ ਕੀ ਸੰਗਤ ਆ ਰਹੀ ਹੈ। ਤੇ ਆਪ ਕਿਸੇ ਨੂੰ ਨਹੀਂ ਕਹਿਣਾ, ਆਪਣੇ ਆਪ 'ਚ ਵੇਖਣਾ ਵੀ ਸੰਗਤ ਵਾਲੇ ਗੁਣ ਮਨਾ ਹੈ ਨੇ ਤੇਰੇ 'ਚ, ਵੇਖੀਂ ਕਿਤੇ ਭੁਲੇਖਾ ਨਾ ਖਾ ਜੀਂ। ਗੁਰੂ ਅੱਗੇ ਅਰਦਾਸ ਕਰ, ਮਹਾਰਾਜ ਮੈਨੂੰ ਚੱਲਣਾ ਆ ਜੇ, ਤੇਰੀ ਸੰਗਤ 'ਚ ਬਹਿਣਾ ਆ ਜੇ। ਇਕੱਠ ਦੁਨੀਆ ਤੇ ਬਹੁਤ ਹੁੰਦੇ ਨੇ, ਇਕੱਠਾਂ ਨੂੰ ਸੰਗਤ ਨਹੀਂ ਕਿਹਾ। ਗੁਰੂ ਸਾਹਿਬ ਕਹਿੰਦੇ ਸਤ ਸੰਗਤ ਕੈਸੀ ਜਾਣੀਐ ਜਿੱਥੇ ਇੱਕੋ ਨਾਮ ਖਾਣੀਐ। ਇਹੀ ਹੈ ਬਸ। ਪਰ ਹਾਲਾਤ ਹੁਣ ਹੋਰ ਨੇ ਸਾਡੇ, ਹੁਣ ਹਾਲਾਤ ਹੋਰ ਨੇ। ਤੁਸੀਂ ਵੇਖ ਲਓ ਦੁਨੀਆ ਤੇ, ਕਿਸੇ ਦੇ ਔਗਣ ਜ਼ਿਆਦਾ ਫੜਦੇ ਆ, ਆਪਣੀਆਂ ਅਣਖਾਂ ਦਾ ਪਤਾ ਨਹੀਂ, ਦੂਜੇ ਦੀਆਂ ਅਣਖਾਂ ਨੂੰ ਜ਼ਿਆਦਾ ਹੱਥ 'ਚ ਲੈਂਦੇ। ਇਸੇ ਕਰਕੇ ਮੈਂ ਇੱਕ ਥੋੜੇ ਦਿਨ ਹੋਏ ਨੇ ਨਵਾਂ ਗੀਤ ਆਇਆ, ਆਪਾਂ ਤੁਸੀਂ ਸੁਣਿਆ ਵੀ ਹੋਏਗਾ। ਬੋਲਿਆ ਜੇ ਸੱਚ ਬੜੇ ਦੰਗੇ ਹੋਣਗੇ, ਧਰਮ ਦੇ ਨਾਂ ਤੇ ਬੜੇ ਪੰਗੇ ਹੋਣਗੇ, ਇੱਕ ਦੂਜੇ ਤਾਈਂ ਦਿੰਦੇ ਮਾਰ ਪਲਾਂ 'ਚ, ਲਹੂ ਨਾਲ ਹੱਥ ਇੱਥੇ ਰੰਗੇ ਹੋਣਗੇ। ਸਾਧਾਂ ਦੇ ਬਾਣੇ 'ਚ ਹੁਣ ਚੋਰ ਬੈਠੇ ਨੇ, ਕੰਬਦੀ ਕਲਮ ਮੇਰੀ ਸੱਚ ਲਿਖਦੇ, ਧਰਮ ਬਣਾ ਲਿਆ ਵਪਾਰ ਲੋਕਾਂ ਨੇ, ਗੁਰੂ ਘਰਾਂ ਵਿੱਚ ਹੁਣ ਪਾਠ ਵਿਕਦੇ। ਹਾਲਾਤ ਨਹੀਂ ਹੈ ਸਾਡੇ। ਚਲੇ ਜਾਓ ਕਿਸੇ ਧਾਰਮਿਕ ਸਥਾਨ ਤੇ, ਅਸੀਂ ਪਾਠ ਕਰਾਉਣਾ ਹੈ ਜੀ, ਉਹ ਨਾ ਜੀ ਨਾ, ਕਿੱਥੇ ਤਰੀਕ, ਤੁਸੀਂ ਤਾਂ 30 ਤੂੰ ਚ ਕਰਾਇਓ, ਟਾਈਮ ਹੀ ਹੈ ਨਹੀਂ। ਅੱਛਾ ਬਾਬਾ ਜੀ ਮਾਇਆ ਥੋੜੀ ਜ਼ਿਆਦਾ ਦੇ ਦਿੰਨੇ ਆ, ਕੋਈ ਨਹੀਂ ਤੁਸੀਂ ਕਰ ਦਿਓ। ਫਿਰ ਉਹ ਕਹਿੰਦੇ ਕੋਈ ਨਹੀਂ, ਇੱਕ ਕੋਟਾ ਹੋਰ ਵੀ ਹੈ, ਸਪੈਸ਼ਲ ਰੱਖ ਦਿੰਨੇ ਆ। ਐਂ ਵੀ ਚੱਲਦਾ ਫਿਰ। ਮਾਰ ਲਿਆ ਸਾਨੂੰ ਗੰਦੀਆਂ ਸਿਆਸਤਾਂ, ਬਸ ਕਰੋ ਹੁਣ ਰੱਬ ਦਾ ਏ ਵਾਸਤਾ। ਵੱਖੋ ਵੱਖ ਝੰਡੇ ਸਾਰੇ ਚੁੱਕੀ ਫਿਰਦੇ, ਸਭਨਾਂ ਦੀਆਂ ਨੇ ਇੱਕੋ ਜਿਹੀਆਂ ਆਦਤਾਂ। ਖਾਲੀ ਏ ਖਜ਼ਾਨਾ ਏ ਢੰਡੋਰਾ ਪਿੱਟਦੇ, ਨਿਤ ਨਵਾਂ ਕਰੀ ਰੱਖਦੇ ਕਾਰਾਂ ਨੇ। ਹੁੰਦਾ ਸੀ ਪੰਜਾਬ ਕਦੇ ਸੋਨੇ ਦੀ ਚਿੜੀ, ਡੋਬ ਦਿੱਤਾ ਗੰਦੀਆਂ ਜੋ ਸਰਕਾਰਾਂ ਨੇ। ਪੰਜਾਬ ਦਾ 1 ਰੁਪਈਆ ਇੰਗਲੈਂਡ ਦੇ 13 ਪੌਂਡ ਦੇ ਬਰਾਬਰ ਹੁੰਦਾ ਸੀ। ਐਡਾ ਰੁਤਬਾ ਸੀ ਸਾਡਾ। ਤੇ ਕਿੱਥੇ ਚਲੀਆਂ ਗਈਆਂ ਅਣਖਾਂ? ਕਿੱਥੇ ਚਲੇ ਗਏ ਸਾਡੇ ਜ਼ਮੀਰ? ਜ਼ਮੀਰਾਂ ਜਗਾਈਏ, ਮਹਾਰਾਜ ਸਾਹਿਬ ਜੀ ਦੇ ਚਰਨਾਂ ਵਿੱਚ ਜੁੜੀਏ, ਇਹ ਅਰਦਾਸ ਕਰੀਏ, ਮਹਾਰਾਜ ਸਾਡੇ ਸਿਰਾਂ ਤੇ ਆਰੇ ਨਹੀਂ ਚੱਲਦੇ, ਬੰਦ-ਬੰਦ ਨਹੀਂ ਕਟਵਾਏ ਜਾਂਦੇ ਹੁਣ। ਇਹਨਾਂ ਹੱਥਾਂ ਦੀ ਬੁੱਕ ਬਣਾ ਕੇ ਅੰਮ੍ਰਿਤ ਦੀ ਦਾਤ ਲਈਏ। ਕਲਗੀਆਂ ਵਾਲਿਆ, ਜਿਹੋ ਜਿਹੇ ਤੈਨੂੰ ਸਿੱਖ ਚਾਹੀਦੇ ਆ, ਉਹੋ ਜਿਹੇ ਬਣਾ ਲੈ ਸਾਨੂੰ, ਜਿੱਦਾਂ ਦੇ ਮਹਾਰਾਜ ਨੂੰ ਚਾਹੀਦੇ ਆ। ਤੇ ਇਹ ਅਰਦਾਸ ਕਰਿਆ ਕਰੋ ਆਪਣੇ ਆਪ 'ਚ ਬਹਿ ਕੇ, ਸੱਚੇ ਪਾਤਸ਼ਾਹ ਤੂੰ ਦੋ ਟਾਈਮ ਦਾ ਪ੍ਰਸ਼ਾਦਾ ਦਿੱਤਾ, ਤੰਦਰੁਸਤੀ ਦਿੱਤੀ, ਇਦੋਂ ਵੱਡੀ ਚੀਜ਼ ਕੋਈ ਨਹੀਂ। ਮਾੜਾ ਕੰਮ ਕਰਨਾ, ਮਾੜੇ ਭੈੜੇ ਐਬ ਕਰਨੇ, ਇਹ ਛੱਡ ਦੇ। ਜਿਹੜੀਆਂ ਤਕਦੀਰ ਵਿੱਚ ਦੋ ਰੋਟੀਆਂ ਲਿਖੀਆਂ ਉਹ ਤਾਂ ਮਿਲ ਹੀ ਜਾਣੀਆਂ।